ਸੁਲਤਾਨਪੁਰ ਲੋਧੀ ਦੇ ਸ਼ਾਹ ਸੁਲਤਾਨ ਮੁਹੱਲੇ ਵਿੱਚ ਉਸ ਸਮੇਂ ਮਾਹੌਲ ਤਣਾਅਪੂਰਨ ਹੋ ਗਿਆ ਜਦ ਮਨਜੰਤਾ ਕਰਿਆਨਾ ਸਟੋਰ ਦੇ ਮਾਲਕ ਵੱਲੋਂ ਕੁਝ ਨੌਜਵਾਨਾਂ ਨੂੰ ਪਟਾਕੇ ਚਲਾ ਕੇ ਅੰਦਰ ਸੁੱਟਣ ਤੋਂ ਰੋਕਣ ਤੇ ਉਕਤ ਨੌਜਵਾਨਾਂ ਨੇ ਮਾਲਕ ਤੇ ਜਾਨਲੇਵਾ ਹਮਲਾ ਕਰ ਦਿੱਤਾ ਜਿਸ ਦੌਰਾਨ ਮਾਲਕ ਸਮੇਤ 3 ਲੋਕ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਜਿੱਥੇ ਪੰਕਜ ਮਨਜੰਤਾ ਅਤੇ ਰੂਪचंद ਦੀ ਹਾਲਤ ਗੰਭੀਰ ਹੋਣ ਕਾਰਨ ਉਹਨਾਂ ਨੂੰ ਜ਼ਿਲੰਦਰ ਰੈਫਰ ਕਰ ਦਿੱਤਾ ਗਿਆ ਇਸ ਮੌਕੇ ਪੰਕਜ ਮਨਜੰਦਾ ਨੇ ਦੱਸਿਆ ਕਿ ਉਕਤ ਨੌਜਵਾਨ ਉਸ ਕੋਲੋਂ 10000 ਰੁਪਏ ਅਤੇ ਇੱਕ ਸੋਨੇ ਦੀ ਅੰਗੂਠੀ ਵੀ ਖੋ ਕੇ ਲੈ ਗਏ ਹਨ ਫਿਲਹਾਲ ਪੁਲਿਸ ਵੱਲੋਂ ਮੰਡ ਦੀ ਜਾਂਚ ਸ਼ੁਰੂ ਕਰਤੀ ਗਈ ਹੈ ਪੰਕਜ ਮਨਜੰਦਾ ਕਾਹ ਦਾ ਕੰਮ ਕਰਦੇ ਹੋ ਕੋਈ ਕਰਿਆਨੇ ਦਾ ਕੰਮ ਕਰਦੇ ਨੇ ਜੀ ਘਟਨਾ ਆਪਦੀ ਹੈ ਪਾਜੀ ਉੱਥੇ ਮੁੰਡੇ ਹੀ 5-7 ਖੱਬ ਬਾਰੇ ਸੀ ਪਟਾਕੇ ਜਲਾ ਰਹੇ ਸੀ ਪਟਾਕੇ ਅੰਦਰ ਆ ਕੇ ਆਗਲ ਲੱਗ ਲੱਗੀ ਸੀ ਕਿ ਰੋਕਿਆ ਉਹਨਾਂ ਨੂੰ ਲੜ ਪਏ ਚਲ ਗਏ ਭਜਾ ਦਿੱਤੇ ਬਾਅਦ ਵਿੱਚ ਫੇਰ ਆ ਕੇ ਦਾਤਰ ਲੈ ਕੇ ਆਸਲਾ ਲੈ ਕੇ ਆ ਗਏ ਭਾਈ ਉਹਨਾਂ ਨੇ ਮਾਰਿਆ ਸਿਰ ਤੇ ਗੰਦਾਸਾ ਭਾਜੀ ਅਸੀਂ ਰੋਗਦੇ ਪਏ ਸੀਗੇ ਕਿੰਨੇ ਜਣੇ ਦਿਖਨੇ ਹੋਏ ਸੀ ਉਹਨਾਂ ਅਸੀਂ 3 ਜਣੇ ਭਾਈ ਜੱਕ ਉਹ ਬੰਦੇ ਪਛਾਣ ਕੇ ਹੈਗੇ ਕੌਣ ਵਿਅਕਤੀ ਆ ਹਾਂਜੀ ਸ਼ਗਲਾ ਮਛਾਨ ਆ ਭਾਜੀ ਕਿਹੜੇ ਕਿਹੜੇ ਬੰਦੇ ਦਿਖਨੇ ਹੋਏ ਆ ਇੱਕ ਅਜੇ ਮਨਚੰਦਾ ਭਾਜੀ ਇੱਕ ਸਾਡਾ ਵਰਕਰ ਸੀ ਭਾਜੀ ਉਹਦੇ ਸਿਰ ਤੇ ਲੱਗੀ ਸੱਤ ਮੇਰੇ ਵੀ ਸਿਰ ਤੇ ਸੱਤ ਥਿਆਰ ਕਿਹੜੇ ਕਿੜੇ ਸੀ ਉਹਨਾਂ ਕੋ ਗੰਦਾਸੇ ਸੀ ਦਾਤਰ ਸੀ ਭਾਜੀ ਉਹਨਾਂ ਕੋਲ ਕੜੇ ਫੜੇ ਸੀ ਉਹਨਾਂ ਵਿੱਚ ਇੱਕ ਪ੍ਰਸ਼ਾਸਨ ਨੂੰ ਕੋਈ ਮੰਕਰ ਨਹੀਂ ਜਿਹਨਾਂ ਕੋਈ ਪੁਚਤਾ ਹੈ ਸਾਫ ਮਿਲੇ ਭਾਜੀ ਮੜੀ ਨੂੰ ਉਲੁਕਿਆ ਜਾਵੇ ਗੁੰਡਾਗਰਦੀ ਨਾ ਕੀਤੀ ਜਾਵੇ ਉਹ ਵੀ ਹੋਈ ਭਾਜੀ ਭਾਜੀ ਪੈਸੇ ਸੀਗੇ 5000 ਰੁਪਏ ਜੇਬ ਦੇ ਵਿੱਚ ਤੇ ਮੁੰਦਰੀ ਸੀ ਸੋਨੇ ਦੀ ਉਹ ਨਹੀਂ ਪਈ ਰਹੀ ਹੈਗੀ ਆਪਾਂ ਉਹ ਨੌਜਵਾਨ ਨਾਲ ਲੱਗੇ ਹਾਂਜੀ ਭਾਜੀ ਮੇਰਾ ਨਾਮ ਵੀ ਰਜਿਸਟਰ ਮੰਦਦਾ ਕੀ ਘਟਨਾ ਆਪੀਏ ਕਿੱਥੇ ਦਿਕਾਇ ਕਰਦੇ ਮੇਰੀ ਦੁਕਾਨ ਮੱਲਾ ਸ਼ਾਹ ਜ਼ਦਾਣਾ ਕਰਿਆਨੇ ਦੀ ਸ਼ਾਮੀ ਅੱਜ ਦੁਕਾਨ ਤੇ ਬਾਹਰ ਚਾਰ ਪੰਜ ਮੁੰਡੇ ਮੱਲੇ ਦੇ ਅਟਾਕੇ ਬੱਦ ਚਲਾ ਕੇ ਅੰਦਰ ਸਿੱਟਣ ਲੱਗਦੇ ਉਹਨਾਂ ਨੂੰ ਰੋਕਣ ਤੇ ਉਹਨਾਂ ਨੇ ਸਾਡੇ ਤੇ ਜਾਨ ਲੈਵਾ ਹਮਲਾ ਕਰ ਦਿੱਤਾ ਉਹ ਇਤਿਆਦੂਰ ਵੀ ਜਿਹਨਾਂ ਕੋ ਖਾਣਾ ਕੋਈ ਅਰਬੀ ਹੈਗਾ ਸੀਗਾ ਕਿੰਨੇ ਵੀ ਜਣੇ ਜਿਹਨਾਂ ਨੇ ਨੋਜੋ ਨਾ ਹਮਲਾ ਕੀਤਾ ਡੇਡੇ ਦੇ 6-7 ਜਣੇ ਸੀਗੇ ਉਹ ਲੁੱਟ ਗੋ ਵੀ ਉਹ ਟਾਡੇ ਨੇ ਕੋਈ ਆ ਮੇਰੇ ਭਰਾ ਦੇ ਕੋਲ ਕੋਇਆ ਵਾ ਸਮਾਨ ਉਹ ਮੰਨ ਕਰਨੀ ਚਾਹੁੰਦੇ ਕੋਈ ਸੁਣਦਾ ਉਹਨਾਂ ਨੂੰ ਨਿਆਂ ਦਿੱਤਾ ਜਾਵੇ ਤੇ ਇਹਨਾਂ ਬਦਮਾਸ਼ਾਂ ਨੂੰ ਲੱਤ ਪਾਈ ਜਾਵੇ ਕੀ ਨਾਮ ਆ ਰੀਸਾਈ ਬਖਸ਼ੀ ਸਿੰਘ ਖਾਣਾ ਸੁਲਤਾਨਪੁਰ ਲੋਧੀ ਇੱਕ ਮਚੰਦਾ ਕਰਿਆਨਾ ਸਟੋਰ ਤੇ ਲੜਾਈ ਹੋਈ ਹੈ ਸਰ ਇੱਕ ਸਾਨੂੰ ਪਤਾ ਲੱਗਾ ਜੀ ਕਿ ਲੜਾਈ ਜਿਹੜੀ ਹੋਈ ਹੈ ਮਚੰਦਾ ਕਰਿਆਨਾ ਸਟੋਰ ਤੇ ਸੰਤਾਨਪੁਰ ਲੋਧੀ ਹੋਈ ਜਿਸ ਕਰਕੇ ਅਸੀਂ ਅੱਜ ਇਸੇ ਮੌਕੇ ਤੇ ਹਸਪੀਟਲ ਪੁੱਜੇ ਜਿੱਥੇ ਜਿਹੜੀ ਆ ਇਹਨਾਂ ਦੀ ਐਮਐਲਆਰ ਕੱਟ ਹੋ ਰਹੀ ਆ ਠੀਕ ਹੈ ਜੀ ਬੰਦੇ ਤਿੰਨ ਜੜੇ ਗਏ ਆ ਤੇ ਜਦੋਂ ਵੀ ਸਾਡੇ ਕੋਲ ਐਮਐਲਆਰ ਥਾਣੇ ਪੁੱਜੇਗੀ ਜੋ ਬਿਆਨ ਦੇਣਗੇ ਉਹਦੇ ਤੱਕ ਅਲੀ ਕਾਰਜਾਵਾਹ ਚ ਲਿਆਂਦੀ ਜੀ ਸੁਲਤਾਨਪੁਰ ਲੋਧੀ ਦੇ ਸ਼ਾਹ ਸੁਲਤਾਨ ਮਹੱਲੇ ਵਿੱਚ ਉਸ ਸਮੇਂ ਮਾਹੌਲ ਤਣਾਅਪੂਰਨ ਹੋ ਗਿਆ ਜਦ ਮਨਜੰਦਾ ਕਰਿਆਨਾ ਸਟੋਰ ਦੇ ਮਾਲਕ ਵੱਲੋਂ ਕੁਝ ਨੌਜਵਾਨਾਂ ਨੂੰ ਪਟਾਕੇ ਚਲਾ ਕੇ ਅੰਦਰ ਸੁੱਟਣ ਤੋਂ ਰੋਕਣ ਤੇ ਉਕਤ ਨੌਜਵਾਨਾਂ ਨੇ ਮਾਲਕ ਤੇ ਜਾਨਲੇਵਾ ਹਮਲਾ ਕਰ ਦਿੱਤਾ ਜਿਸ ਦੌਰਾਨ ਮਾਲਕ ਸਮੇਤ 3 ਲੋਕ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਜਿੱਥੇ ਪੰਕਜ ਮਨਜੰਦਾ ਅਤੇ ਰੂਪ ਚੰਦ ਦੀ ਹਾਲਤ ਗੰਭੀਰ ਹੋਣ ਕਾਰਨ ਉਹਨਾਂ ਨੂੰ ਜ਼ਿਲੰਦਰ ਰੈਫਰ ਕਰ ਦਿੱਤਾ ਗਿਆ ਇਸ ਮੌਕੇ ਪੰਕਜ ਮਨਜੰਦਾ ਨੇ ਦੱਸਿਆ ਕਿ ਉਕਤ ਨੌਜਵਾਨ ਉਸ ਕੋਲੋਂ 10000 ਰੁਪਏ ਅਤੇ ਇੱਕ ਸੋਨੇ ਦੀ ਅੰਗੂਠੀ ਵੀ ਖੋ ਕੇ ਲੈ ਗਏ ਹਨ ਫਿਲਹਾਲ ਪੁਲਿਸ ਵੱਲੋਂ ਮੰਗ ਦੀ ਜਾਂਚ ਸ਼ੁਰੂ ਕਰਤੀ ਗਈ ਹੈ ਹਾਂ ਜੀ ਹਾਂ ਕੰਕਈ ਉਹ ਜੱਡਾ ਕੋਈ ਕਾਰਾ ਕੰਮ ਕਰਦਾ ਕੋਈ ਕਰਿਆ ਨਾ ਕੰਮ ਕਰਦਾ ਜੀ ਕਿਹੜਾ ਡਰਾਫਟ ਜੀ ਉੱਥੇ ਮੁੰਡੇ ਹੀ 5-7 ਖੱਬ ਬਾਰੇ ਸੀ ਪਟਾਕੇ ਜਲਾ ਰਹੇ ਸੀ ਪਟਾਕੇ ਅੰਦਰ ਆ ਕੇ ਆਗਲ ਲੱਗ ਲੱਗੀ ਸੀ ਕਿ ਰੋਕਿਆ ਉਹਨਾਂ ਨੂੰ ਲੜ ਪਏ ਚਲ ਗਏ ਭਜਾ ਦਿੱਤੇ ਬਾਅਦ ਵਿੱਚ ਫੇਰ ਆ ਕੇ ਦਾਤਰ ਲੈ ਕੇ ਆਸਲਾ ਲੈ ਕੇ ਆ ਗਏ ਭਾਈ ਉਹਨਾਂ ਨੇ ਮਾਰਿਆ ਸਿਰ ਤੇ ਗੰਦਾਸਾ ਭਾਜੀ ਅਸੀਂ ਰੋਗਦੇ ਪਏ ਸੀਗੇ ਕਿੰਨੇ ਜਣੇ ਦਿਖਨੇ ਹੋਏ ਸੀ ਉਹਨਾਂ ਅਸੀਂ 3 ਜਣੇ ਭਾਈ ਜੱਕ ਉਹ ਬੰਦੇ ਪਛਾਣਦੇ ਹੈਗੇ ਕੌਣ ਵਿਅਕਤੀ ਹੈ ਹਾਂਜੀ ਸ਼ਗਲਾ ਮਛਾਨ ਹੈ ਭਾਜੀ ਕਿਹੜੇ ਕਿਹੜੇ ਬੰਦੇ ਦਿਖਨੇ ਹੋਏ ਆ ਇੱਕ ਅਜੇ ਮਨ ਚੰਦਾ ਭਾਜੀ ਇੱਕ ਸਾਡਾ ਵਰਕਰ ਸੀ ਭਾਜੀ ਉਹਦੇ ਸਿਰ ਤੇ ਲੱਗੀ ਸੱਤ ਮੇਰੇ ਵੀ ਸਿਰ ਤੇ ਸਾਡ ਥਿਆਰ ਕਿਹ ਜਿਹੜੇ ਸੀ ਉਹਨਾਂ ਕੋ ਗੰਦਾਸੇ ਸੀ ਦਾਤਰ ਸੀ ਭਾਜੀ ਉਹਨਾਂ ਕੋਲ ਕੜੇ ਫੜੇ ਸੀ ਉਹਨਾਂ ਵਿੱਚ ਇੱਕ ਸਰਕਾਰ ਨੂੰ ਕੋਈ ਬੰਕਰ ਨਹੀਂ ਤੇ ਨਾ ਕੋਈ ਪੁਲਿਸ ਪਹੁੰਚਿਆ ਕਰੋ। ਕੇ ਸਾਫ ਮਿਲੇ ਭਾਜੀ ਮੜੀ ਨੂੰ ਰੁਕਿਆ ਜਾਵੇ ਗੁੰਡਾਗਰਦੀ ਨਾ ਕੀਤੀ ਜਾਵੇ। ਉਹ ਵੀ ਹੋਈ ਭਾਜੀ। ਭਾਜੀ ਪੈਸੇ ਸੀਗੇ 5-1000 ਰੁਪਏ ਜੇਬ ਦੇ ਵਿੱਚ ਤੇ ਮੰਦਰੀ ਸੀ ਸੋਨੇ ਦੀ ਉਹ ਨੇ ਬਰੀ ਜਗੀ ਆਪਾਂ। ਉਹ ਨੋਜੋ ਨਾਲ ਲਗੇ। ਹਾਂਜੀ ਭਾਜੀ। ਕੀ ਨਾ ਭਾਜੀ ਮੇਰਾ ਨਾਮ ਵੀ ਇਹ ਜਮਦੰਦਾ। ਕੀ ਘਟਨਾ ਆਪਏ ਕਿੱਥੇ ਦਿਕਾਇ ਕਰਦੇ ਹੋ? ਮੇਰੀ ਦੁਕਾਨ ਮੱਲਾ ਸ਼ਾਹ ਫਜ਼ਾਣਾ ਕਰੇਨੇ ਦੀ। ਸ਼ਾਮੀ ਅੱਜ ਦੁਕਾਨ ਤੇ ਬਾਹਰ ਚਾਰ ਪੰਜ ਮੁੰਡੇ ਮੱਲੇ ਦੇ ਅਟਾਕੇ ਬੱਦ ਚਲਾ ਕੇ ਅੰਦਰ ਸੱਟਣ ਲੱਗ ਪਏ ਉਹਨਾਂ ਨੂੰ ਰੋਕਣ ਤੇ ਉਹਨਾਂ ਨੇ ਸਾਡੇ ਤੇ ਜਾਨ ਲੈਵਾ ਹਮਲਾ ਕਰ ਦਿੱਤਾ ਕੋਈ ਇਤਿਆਦੂ ਰਵੀ ਜਿਹਨਾਂ ਕੋ ਖਾਨਾ ਕੋਈ ਇਰ ਵੀ ਹੈਗਾ ਸੀਗਾ ਕਿੰਨੇ ਵੀ ਜਣੇ ਜਿੰਨੇ ਨੋਜੁੰਨੇ ਹਮਲਾ ਕੀਤੇ ਸਾਡੇ ਤੇ 6-7 ਜਣੇ ਸੀਗੇ ਕੋਈ ਲੁੱਟ ਕੋਈ ਉਹ ਤੁਹਾਡੇ ਨਾਲ ਕੋਈ ਆ ਮੇਰੇ ਭਰਾ ਦੇ ਕੋਲ ਕੋਇਆ ਵਸਮਾਨ ਉਹ ਮਨ ਕਰਕੇ ਜਿੰਨੇ ਪੁੱਛਦੇ ਮੈਨੂੰ ਨਿਆਂ ਦਿੱਤਾ ਜਾਵੇ ਤੇ ਇਹਨਾਂ ਬਦਮਾਸ਼ਾਂ ਨੂੰ ਲੱਤ ਪਾਈ ਜਾਵੇ ਕੀ ਨਾਮ ਆ ਰੇਸਾਈ ਬਖਸ਼ੀਸ਼ ਸਿੰਘ ਖਾਨਾ ਸੁਲਤਾਨਪੁਰ ਲੋਧੀ ਇੱਕ ਮਚੰਦਾ ਕਰਿਆਨਾ ਸਟੋਰ ਤੇ ਲੜਾਈ ਹੋਈ ਹੈ ਸਰ ਇੱਕ ਸਾਨੂੰ ਪਤਾ ਲੱਗਾ ਜੀ ਕਿ ਲੜਾਈ ਜਿਹੜੀ ਹੋਈ ਹੈ ਮਚੰਦਾ ਕਰਿਆਨਾ ਸਟੋਰ ਤੇ ਸਰਤਨਪੁਰ ਲੋਧੀ ਹੋਈ ਜਿਸ ਕਰਕੇ ਅਸੀਂ ਅੱਜ ਇਸੇ ਮੌਕੇ ਤੇ ਹਸਪੀਟਲ ਪੁੱਜੇ ਜਿੱਥੇ ਜਿਹੜੀ ਆ ਇਹਨਾਂ ਦੀ ਐਮ ਐਲ ਆਰ ਕੱਟ ਹੋ ਰਹੀ ਆ ਠੀਕ ਆ ਜੀ ਬੰਦੇ ਤਿੰਨ ਜੜੇ ਗਏ ਆ ਤੇ ਜਦੋਂ ਵੀ ਸਾਡੇ ਕੋਲ ਐਮ ਐਲ ਆਰ ਥਾਣੇ ਪੁੱਜੇਗੀ ਜੋ ਬਿਆਨ ਦੇਣਗੇ ਉਹਦੇ ਤੱਕ ਅਸੀਂ ਅਗਲੀ ਕਾਰਵਾਈ ਵਿੱਚ ਲਿਆਂਦੀ ਜੀ ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੋਨੇ ਸੰਪਰਕ ਕਰੋ 6047238027 ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੋਨੇ ਸੰਪਰਕ ਕਰੋ 6047238027